ਅ, ਸਭ ਤੋਂ ਪਹਿਲਾਂ ਸਾਰੇ ਹੀ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸੋ ਸਾਥੀਓ, ਅੱਜ ਤੁਹਾਡੇ ਨਾਲ ਜਿਸ ਮਸਲੇ ਤੇ ਗੱਲਬਾਤ ਕਰਨ ਜਾ ਰਿਹਾ, ਬਹੁਤ ਜ਼ਰੂਰੀ ਮਸਲਾ ਹੈ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਰਾਜਨੀਤਿਕ ਸਥਿਤੀਆਂ ਚਾਹੇ ਬਦਲ ਜਾਂਦੀਆਂ, ਪਰ ਜੋ ਡਿਊਟੀ ਤੁਸੀਂ ਆਪਦੇ ਇਸ ਭਰਾ ਦੀ ਪੁੱਤ ਦੀ ਲਾਈ, ਜੋ ਪਿਆਰ ਤੇ ਸਤਿਕਾਰ ਅਬੋਹਰ ਵਾਸੀਆਂ ਨੇ ਤੇ ਸਾਡੇ ਬਲਾਕ ਖਰ ਖੂਈਆਂ ਸਰਵਰ ਦੇ ਸਾਥੀਆਂ ਨੇ ਜੋ ਪਿਆਰ ਤੇ ਸਤਿਕਾਰ ਦਿੱਤਾ, ਸਾਡੀ ਜ਼ਿੰਮੇਵਾਰੀ ਬਣਦੀ ਕਿ ਅਸੀਂ ਆਪਣੀ ਡਿਊਟੀ ਅ, ਮਿਹਨਤ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਉਹ ਨਿਭਾਉਂਦੇ ਰਹੀਏ। ਸੋ ਸਾਥੀਓ, ਅ, ਪਰਸੋਂ ਸਾਡੇ ਹਲਕਾ ਅਬੋਹਰ ਦੇ ਅੰਦਰ ਅ, ਪਿੰਡ ਕਿੱਲਿਆਂ ਵਾਲੀ ਦੇ ਵਿੱਚ ਸਾਡੇ ਮਿਨਿਸਟਰ ਸਾਹਿਬ ਅ, ਲਾਲਜੀਤ ਭੁੱਲਰ ਜੀ, ਜੋ ਪੰਚਾਇਤ ਮੰਤਰੀ ਵੀ ਨੇ ਪੰਜਾਬ ਸਰਕਾਰ ਦੇ ਵਿੱਚ, ਉਹ ਆਏ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ। ਤਾਂ ਉਹਨਾਂ ਵੱਲੋਂ ਇੱਕ ਅ, ਉੱਥੇ ਇੱਕ ਤਾਂ ਉਹਨਾਂ ਵੱਲੋਂ ਉਦਘਾਟਨ ਅ, ਜਿਹੜਾ ਕਰਿਆ ਗਿਆ ਇੱਕ ਕਬੱਡੀ ਸਟੇਡੀਅਮ ਦਾ, ਤਾਂ ਪਰ ਉੱਥੇ ਉਹਨਾਂ ਨੇ ਜੋ ਸਟੇਟਮੈਂਟ ਦਿੱਤੀ ਹੈ, ਅ, ਇਹਦਾ ਜਿਹੜਾ ਸਾਰੇ ਹੀ ਨਿਊਜ਼ਪੇਪਰਸ ਦੇ ਵਿੱਚ ਉਹਨਾਂ ਦੀ ਜਿਹੜੀ ਬਾਈਟ ਹੈ ਉਹ ਛਪੀ ਹੋਈ ਹੈ। ਮੈਂ ਇਹਨੂੰ ਨਾਲ ਐਡ ਕਰ ਦਿਆਂਗਾ ਨਿਊਜ਼ਪੇਪਰ ਨੂੰ, ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਤਾਂ ਇਸ ਨਿਊਜ਼ ਦੇ ਵਿੱਚ ਦੋ ਤਿੰਨ ਚੀਜ਼ਾਂ ਲਿਖੀਆਂ ਜੋ ਬੜੀਆਂ ਹੈਰਾਨੀਜਨਕ ਹੈ। ਇਹਦੇ ਵਿੱਚ ਇੱਕ ਤਾਂ ਜਿਹੜੀ ਚੀਜ਼ ਬੜੀ ਇੰਪੋਰਟੈਂਟਲੀ ਲਿਖੀ ਹੋਈ ਹੈ ਕਿ ਵੀਹ ਕਰੋੜ ਰੁਪਏ ਦੇ ਕੰਮ ਜਿਹੜੇ ਹੈ ਉਹ ਹਲਕਾ ਅਬੋਹਰ ਦੇ ਪਿੰਡਾਂ ਦੇ ਵਿੱਚ ਕਰਵਾਏ ਗਏ ਹੈ। ਤਾਂ ਮੈਂ ਇਸ ਗੱਲ ਤੇ ਬੜਾ ਹੈਰਾਨ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਜ਼ਿੰਮੇਵਾਰੀ ਮੇਰੇ ਕੋਲ ਵੀ ਰਹੀ ਹੈ। ਤਾਂ ਜਿਹੜੇ ਸਾਡੇ ਹਲਕਾ ਅਬੋਹਰ ਦੇ ਪਿੰਡ ਹੈ, ਤਾਂ ਸਾਡੇ ਕੋਲ ਬਾਈ ਤੇਈ ਪਿੰਡ ਹੈ ਤੇ ਕੁਛ ਢਾਣੀਆਂ ਹੈ ਸਾਡੇ ਕੋਲ। ਤਾਂ ਉੱਥੇ ਇਸ ਜਿਹੜਾ ਅ, ਕੰਮ ਹੈ, ਸਿਰਫ ਤੇ ਸਿਰਫ ਜਿਹੜਾ ਪੰਚਾਇਤੀ ਫੰਡ ਹੈ ਜਾਂ ਕੋਈ ਜਿਹੜੀਆਂ ਵਿੱਤ ਕਮਿਸ਼ਨ ਦੀਆਂ ਗ੍ਰਾਂਟਸ ਹੈ, ਸਿਰਫ ਉਹਦੇ ਨਾਲ ਜਿਹੜੇ ਕੰਮ ਹੁਣ ਤੱਕ ਹੋਏ ਆ ਹੋਏ ਹੈ, ਪਰ ਉਹ ਵੀ ਵੀਹ ਕਰੋੜ ਦੇ ਨਹੀਂ ਹੋਏ। ਤਾਂ ਮਿਨਿਸਟਰ ਸਾਹਿਬ ਵੱਲੋਂ ਇਹ ਸਟੇਟਮੈਂਟ ਦਿੱਤੀ ਜਾਂਦੀ ਕਿ ਅਸੀਂ ਵੀਹ ਕਰੋੜ ਦੇ ਕੰਮ ਜਿਹੜਾ ਅਬੋਹਰ ਹਲਕੇ ਦੇ ਪਿੰਡਾਂ ਦੇ ਵਿੱਚ ਕਰਵਾ ਚੁੱਕੇ ਹਾਂ। ਇਹ ਬੜਾ ਹੈਰਾਨੀਜਨਕ ਸੀ, ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਾ ਵੀ ਬਹੁਤ ਜ਼ਰੂਰੀ ਹੈ। ਤੇ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਤੇ ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਜੀ ਨੂੰ ਵੀ ਬੇਨਤੀ ਕਰਦਾ ਕਿ ਲੋਕਾਂ ਨੂੰ ਸਭ ਤੋਂ ਪਹਿਲਾਂ ਇਹ ਕਲੀਅਰ ਕਰੋ ਕਿ ਉਹ ਵੀਹ ਕਰੋੜ ਰੁਪਈਆ ਕਿੱਥੇ ਲਾਇਆ। ਵੀਹ ਕਰੋੜ ਦਾ ਮਤਲਬ ਇਹ ਹੈ ਕਿ ਐਵਰੇਜ ਤੁਸੀਂ ਹਰੇਕ ਪਿੰਡ ਦੇ ਵਿੱਚ ਸਾਡੇ, ਕਿਉਂਕਿ ਪਿੰਡ ਹੀ ਸਾਰੇ ਬਾਈ ਤੇਈ ਹੈ, ਤਾਂ ਇਹਦਾ ਮਤਲਬ ਤੁਸੀਂ ਬਾਈ ਤੇਈ ਪਿੰਡਾਂ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਲਗਭਗ ਕਰੋੜ ਰੁਪਈਆ ਲਾ ਚੁੱਕੇ ਹੋ। ਉਹ ਕਰੋੜ ਰੁਪਈਆ ਕਿੱਥੇ ਲੱਗਿਆ? ਕਿਸੇ ਵੀ ਪਿੰਡ 'ਚ ਨਜ਼ਰ ਤਾਂ ਆਉਂਦਾ ਨਹੀਂ। ਪਿੰਡਾਂ ਵਾਲੇ ਤਾਂ ਪਰੇਸ਼ਾਨ ਹੈ। ਬਹੁਤ ਸਾਰੇ ਪਿੰਡ ਇਹੋ ਜਿਹੇ ਜਿੱਥੇ ਇੱਟ ਵੀ ਨਹੀਂ ਲੱਗੀ ਢਾਈ ਸਾਲਾਂ 'ਚ। ਤਾਂ ਤੁਸੀਂ ਕਹਿ ਰਹੇ ਹੋ ਕਿ ਵੀਹ ਕਰੋੜ ਰੁਪਈਆ ਅਸੀਂ ਲਾ ਚੁੱਕੇ ਹਾਂ। ਤਾਂ ਮੈਂ ਬੇਨਤੀ ਕਰਦਾ ਸਤਿਕਾਰ ਸਹਿਤ ਹਲਕਾ ਇੰਚਾਰਜ ਜੀ ਨੂੰ ਵੀ ਬੇਨਤੀ ਕਰਦਾ, ਨਾਰੰਗ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਸ ਚੀਜ਼ ਨੂੰ ਬਰੀਫ ਕਰੋ ਲੋਕਾਂ ਦੇ ਸਾਹਮਣੇ, ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦੇ ਸਾਹਮਣੇ ਰੱਖੋ ਕਿ ਉਹ ਵੀਹ ਕਰੋੜ ਰੁਪਈਆ ਕਿੱਥੇ ਲਾਇਆ, ਤਾਂ ਕਿ ਅਬੋਹਰ ਹਲਕੇ ਦੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਜਿਹੜਾ ਉਹ ਵੀਹ ਕਰੋੜ ਰੁਪਈਆ ਤੁਸੀਂ ਲਾਇਆ ਉਹ ਲੱਗਿਆ ਕਿੱਥੇ ਐਕਚੁਅਲ 'ਚ।
ਤਾਂ ਭਰਾਵੋ, ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਇਹ ਮੈਂ ਇਸ ਲਈ ਕਰ ਰਿਹਾ ਕਿਉਂਕਿ ਮੈਂ ਬੜਾ ਹੈਰਾਨ ਹੋਇਆ ਕਿ ਵੀਹ ਕਰੋੜ ਰੁਪਈਆ, ਸਾਨੂੰ ਤਾਂ ਇੱਕ ਪੰਜੀ ਨਹੀਂ ਦਿੱਤੀ ਢਾਈ ਸਾਲਾਂ 'ਚ ਹਾਲੇ ਤੱਕ। ਹਲਕਾ ਅਬੋਹਰ ਨੂੰ ਇੱਕ ਪੰਜੀ ਨਹੀਂ ਦਿੱਤੀ ਸਾਨੂੰ। ਸਾਡੇ ਕੋਲ ਜਿਹੜੀਆਂ ਗ੍ਰਾਂਟਸ ਹੈ, ਉਹ ਜਾਂ ਤਾਂ ਪਿੰਡਾਂ ਦੇ ਜਿਹੜੇ ਇਨਕਮ ਸੋਰਸਿਸ ਹੈ ਉਹ ਹੈ, ਜਾਂ ਸਾਡੇ ਕੋਲ ਵਿੱਤ ਕਮਿਸ਼ਨਸ ਦੀਆਂ। ਇਸ ਤੋਂ ਇਲਾਵਾ ਤਾਂ ਸਾਨੂੰ ਇੱਕ ਪੰਜੀ ਵੀ ਨਹੀਂ ਮਿਲੀ ਗ੍ਰਾਂਟਸ। ਤਾਂ ਵੀਹ ਕਰੋੜ ਰੁਪਈਆ ਇਹਨਾਂ ਨੇ ਕਿਆ ਲਾਇਆ? ਤਾਂ ਮੈਂ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਨੂੰ ਜ਼ਰੂਰ ਬਰੀਫ ਕਰੋ ਮੀਡੀਆ ਦੇ ਸਾਹਮਣੇ, ਤਾਂ ਕਿ ਅਬੋਹਰ ਹਲਕੇ ਦੇ ਬਲਾਕ ਖੂਈਆਂ ਸਰਵਰ ਹ- ਦੇ ਤੇ ਜਿਹੜੇ ਪਿੰਡਾਂ ਦੇ ਲੋਕ ਹੈ, ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹ ਵੀਹ ਕਰੋੜ ਰੁਪਈਆ ਕਿੱਥੇ ਲਾਇਆ ਗਿਆ। ਮਾਨਯੋਗ ਮਿਨਿਸਟਰ ਸਾਹਿਬ ਸਾਡੇ ਹਲਕਾ ਅਬੋਹਰ ਚ ਆਏ, ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਬਹੁਤ ਅੱਛੀ ਗੱਲ ਹੈ। ਪਰ ਮੈਂ ਇੱਕ ਗੱਲ ਤੇ ਕਿੰਤੂ ਪਰੰਤੂ ਜ਼ਰੂਰ ਕਰਦਾ। ਸਾਡੇ ਹਲਕਾ ਅਬੋਹਰ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ, ਜਿਹੜਾ ਪੰਚਾਇਤ ਮਿਨਿਸਟਰੀ ਦੇ ਨਾਲ ਸੰਬੰਧਿਤ ਸੀ, ਉਹ ਸੀਗਾ ਸਾਡੇ ਹਲਕਾ ਅਬੋਹਰ ਦੇ ਜਿਹੜੇ ਅਜੀਤ ਨਗਰ, ਸਰਾਭਾ ਨਗਰ ਅ, ਸੀਡ ਫਾਰਮ ਦੀਆਂ ਜਿਹੜੀਆਂ ਪੰਚਾਇਤਾਂ ਹੈ, ਢਾਣੀ ਕੜਾਕਾ ਸਿੰਘ, ਇਹ ਜਿਹੜੀਆਂ ਪੰਜ ਛੇ ਪੰਚਾਇਤਾਂ ਹੈ, ਜਿੱਥੇ ਸਾਡੇ ਕੋਲ ਪੱਚੀ ਤੋਂ ਤੀਹ ਹਜ਼ਾਰ ਦੀ ਆਬਾਦੀ ਹੈ। ਸਾਡਾ ਬਹੁਤ ਵੱਡਾ ਵੋਟ ਬੈਂਕ ਜਿਹੜਾ ਲੋਕ ਸਾਡੇ ਹੈ ਉੱਥੇ ਰਹਿੰਦੇ ਹੈ, ਰਿਹਾਇਸ਼ੀ ਏਰੀਆ ਹੈ। ਉੱਥੇ ਡਿਵੈਲਪਮੈਂਟ ਦੇ ਕੰਮ ਹੋਏ ਹੈ, ਉੱਥੇ ਬਿਜਲੀ ਦੇ ਮੀਟਰ ਲੱਗੇ ਹੈ, ਉੱਥੇ ਹਰ ਤਰ੍ਹਾਂ ਦੀ ਡਿਵੈਲਪਮੈਂਟ ਪਿਛਲੇ ਕਾਫੀ ਸਾਲਾਂ ਤੋਂ ਹੋਈ ਹੈ, ਜਿੰਨੀ ਕੁ, ਅ, ਸਰਕਾਰਾਂ ਵੱਲੋਂ ਕਰਵਾਈ ਗਈ ਹੈ। ਪਰ ਮੈਂ ਇਸ ਗੱਲ ਤੇ ਹੈਰਾਨ ਆ ਕਿ ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਹੋਏ, ਢਾਈ ਸਾਲਾਂ ਤੋਂ ਅਜੀਤ ਨਗਰ, ਸਰਾਭਾ ਨਗਰ ਤੇ ਇੱਕ, ਅ, ਜਿਹੜਾ ਉੱਥੇ ਸਾਰੀਆਂ ਪੰਚਾਇਤਾਂ ਦੇ ਸੀਡ ਫਾਰਮ ਦੀਆਂ ਦੇ ਕੰਮ ਜਿਹੜੇ ਆ ਬੰਦ ਕੀਤੇ ਹੋਏ ਆ, ਮਨਰੇਗਾ ਵੀ ਬੰਦ ਹੈ। ਮੈਂ ਤੁਹਾਨੂੰ ਇਹ ਕੁਐਸਚਨ ਕਰਦਾ, ਅ, ਹਲਕਾ ਇੰਚਾਰਜ ਜੀ, ਮੰਤਰੀ ਸਾਹਿਬ ਤੁਸੀਂ ਇੱਥੇ ਆਏ, ਸਭ ਤੋਂ ਇੰਪੋਰਟੈਂਟ ਕੁਐਸਚਨ ਇਹੀ ਬਣਦਾ ਸੀ। ਅ, ਮੀਡੀਆ ਵਾਲੇ ਸਾਥੀਆਂ ਨੇ ਵੀ ਸ਼ਾਇਦ ਪੁੱਛਿਆ ਕਿ ਨਹੀਂ, ਪਰ ਸਭ ਤੋਂ ਇੰਪੋਰਟੈਂਟ ਕੁਐਸਚਨ ਇਹ ਬਣਦਾ ਸੀ, ਨਾਰੰਗ ਸਾਹਿਬ ਨਾਲ ਬੈਠੇ ਸੀ, ਲੋਕਾਂ ਦੇ ਸਾਹਮਣੇ ਪ੍ਰੈਸ ਕਾਨਫਰੰਸ ਦੇ ਵਿੱਚ ਕਹਾਉਣਾ ਚਾਹੀਦਾ ਸੀ ਕਿ ਅਜੀਤ ਨਗਰ ਦੇ ਕੰਮ ਅੱਜ ਮੰਤਰੀ ਸਾਹਿਬ ਆਏ ਹੈ ਤੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਜਿਹੜੇ ਉੱਥੇ ਕੰਮ ਸ਼ੁਰੂ ਕਰਵਾ ਦਿਆਂਗੇ। ਸਭ ਤੋਂ ਜਿਹੜਾ ਵੱਡਾ ਸਵਾਲ ਸੀ, ਉਹਦੇ ਤੇ ਤੁਸੀਂ ਗੱਲ ਹੀ ਨਹੀਂ ਕੀਤੀ। ਤਾਂ ਸਿਰਫ ਤੇ ਸਿਰਫ ਮੰਤਰੀ ਆਉਂਦੇ ਐ, ਖਜ਼ਾਨੇ ਦੇ ਵਿੱਚੋਂ ਪੈਸੇ ਲੱਗਦੇ ਐ, ਕਿਉਂਕਿ ਦਸ, ਵੀਹ, ਤੀਹ ਗੱਡੀਆਂ ਸਾਰਾ ਅਮਲਾ ਉੱਥੇ ਆਉਂਦਾ ਹੈ। ਪਰ ਉਦਘਾਟਨ ਕਾਹਦਾ ਕਰਿਆ ਜਾਂਦਾ ਜੀ? ਉਦਘਾਟਨ ਕਰੇ ਜਾਂਦੇ ਐ ਕਬੱਡੀ ਦੇ ਗਰਾਊਂਡਾਂ ਦੇ। ਤਾਂ ਬੜੀ ਹੈਰਾਨੀਜਨਕ ਗੱਲ ਹੈ, ਉਹ ਵੀ ਉੱਥੇ ਦੋ ਪਾਸੇ ਦੀਵਾਰ ਆਲਰੇਡੀ ਸੀ, ਉੱਥੇ ਪਤਾ ਨਹੀਂ ਕੀ ਕਰਿਆ ਜਿਹੜਾ ਉਹ ਕਬੱਡੀ ਦੇ ਗਰਾਊਂਡ ਦਾ ਉਦਘਾਟਨ ਕਰਨ ਵਾਸਤੇ ਮੰਤਰੀ ਜੀ ਨੂੰ ਆਉਣਾ ਪਿਆ। ਤਾਂ ਚਲੋ ਕੋਈ ਗੱਲ ਨਹੀਂ, ਮੰਤਰੀ ਜੀ ਆਉਣ, ਠੀਕ ਹੈ, ਪਰ ਜਿਹੜੇ ਸਵਾਲ ਇੰਪੋਰਟੈਂਟ ਸੀ, ਜਿਹੜੀਆਂ ਚੀਜ਼ਾਂ ਇੰਪੋਰਟੈਂਟ ਸੀ, ਜਿਹੜੀਆਂ ਮਿਨਿਸਟਰੀ ਨਾਲ ਸੰਬੰਧਿਤ ਚੀਜ਼ਾਂ ਸੀ, ਉਹਦੇ ਤੇ ਗੱਲ ਕਿਉਂ ਨਹੀਂ ਕੀਤੀ ਗਈ? ਤਾਂ ਇਹ ਬਹੁਤ ਵੱਡਾ ਇਸ਼ੂ ਸੀ ਕਿ ਜਿਹੜੀਆਂ ਅਜੀਤ ਨਗਰ, ਸਰਾਭਾ ਨਗਰ ਤੇ ਜਿਹੜੀਆਂ ਉੱਥੇ ਜਿਹੜੀਆਂ ਪੰਚਾਇਤਾਂ ਹੈ ਸੀਡ ਫਾਰਮ ਦੀਆਂ, ਕੜਾਕਾ ਸਿੰਘ ਢਾਣੀ ਦੀਆਂ, ਉਹ ਸਾਰੀਆਂ ਦੇ ਕੰਮ ਜਿੱਦਣ ਦੀ ਸਰਕਾਰ ਬਣੀ ਹੈ ਢਾਈ ਸਾਲਾਂ ਤੋਂ ਵਿਦ ਮਨਰੇਗਾ ਟੋਟਲੀ ਬੰਦ ਹੈ। ਲੋਕ ਪਰੇਸ਼ਾਨ ਹੈ, ਆਮ ਲੋਕ ਉੱਥੇ ਰਹਿੰਦੇ ਹੈ, ਉਹਨਾਂ ਦੀ ਸੁਣਵਾਈ ਢਾਈ ਸਾਲਾਂ ਤੋਂ ਨਹੀਂ ਹੋ ਰਹੀ, ਢਾਈ ਪੌਣੇ ਤਿੰਨ ਸਾਲ ਹੋ ਚੁੱਕੇ ਹੈ। ਇਸੇ ਤਰ੍ਹਾਂ ਸਮਾਂ ਬੀਤਦਾ ਜਾ ਰਿਹਾ, ਪਰ ਸਰਕਾਰ ਨੂੰ ਕੁਛ ਨਜ਼ਰ ਨਹੀਂ ਆਉਂਦਾ। ਇਹ ਸਵਾਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਪੱਚੀ ਤੀਹ ਹਜ਼ਾਰ ਲੋਕਾਂ ਨਾਲ ਜੁੜਿਆ ਹੋਇਆ ਸਵਾਲ ਹੈ।
ਉਹਨਾਂ ਦੇ ਪਿੰਡਾਂ ਨਾਲ ਜੁੜਿਆ ਹੋਇਆ ਸਵਾਲ ਹੈ, ਉਹਨਾਂ ਦੀ ਡਿਵੈਲਪਮੈਂਟ ਨਾਲ ਜੁੜਿਆ ਹੋਇਆ ਸਵਾਲ ਹੈ। ਮਨਰੇਗਾ ਉਹਨਾਂ ਦਾ ਇੱਕ ਹੱਕ ਹੈ ਕਿ ਉਹਨਾਂ ਨੂੰ ਜਿਹੜਾ ਕੰਮ ਹੈ ਸੌ ਦਿਨ ਦਾ ਸਰਕਾਰ ਦੇਊਗੀ, ਸੈਂਟਰਲ ਗਵਰਨਮੈਂਟ ਦੀ ਗਰੰਟੀ ਹੈ। ਉਹਦੇ ਬਾਵਜੂਦ ਤੁਸੀਂ ਪਿਛਲੇ ਢਾਈ ਤਿੰਨ ਸਾਲਾਂ ਤੋਂ ਉੱਥੇ ਕੰਮ ਬੰਦ ਕਰਕੇ ਬੈਠੇ ਹੋ। ਮਨਰੇਗਾ ਬੰਦ, ਪੰਚਾਇਤ ਦੇ ਕੰਮ ਬੰਦ, ਤਾਂ ਟੋਟਲੀ ਕੰਮ ਬੰਦ। ਤਾਂ ਮੇਰਾ ਇਹ ਸਵਾਲ ਹੈ ਕਿ ਉਹਦੇ ਤੇ ਗੱਲ ਕਿਉਂ ਨਹੀਂ ਕੀਤੀ ਗਈ? ਜੇ ਕੀਤੀ ਗਈ ਹੈ ਤਾਂ ਹਲਕਾ ਇੰਚਾਰਜ ਜੀ, ਕਿਰਪਾ ਕਰਕੇ ਇਹਦਾ ਜਵਾਬ ਦਿਓ ਕਿ ਕਿੰਨੇ ਦਿਨਾਂ 'ਚ ਉੱਥੇ ਜਿਹੜਾ ਕੰਮ ਹੈ ਉਹ ਸ਼ੁਰੂ ਕਰਵਾ ਦਿਓਗੇ। ਫੋਰਥ, ਮੰਤਰੀ ਜੀ ਉੱਥੇ ਕਹਿ ਕੇ ਗਏ ਹੈ ਕਿ ਜਿਹੜਾ ਉਹ ਕੰਪਲੀਟ ਹੋ ਚੁੱਕਿਆ, ਤੇ ਮੰਤਰੀ ਉੱਥੇ ਅ, ਸ਼੍- ਅ, ਸਰਦਾਰ ਖੁੱਡੀਆਂ ਜੀ ਹੈ, ਅ, ਜਿਹੜਾ ਵੈਟਰਨਰੀ ਵਾਲਾ ਉੱਥੇ, ਸੌਰੀ, ਜਿਹੜਾ ਫਿਸ਼ਰੀ ਦਾ ਜਿਹੜਾ ਬਣਾਇਆ ਹੈ, ਤਾਂ ਉਹ ਕਹਿੰਦੇ ਕਿ ਉਹ ਕੰਪਲੀਟ ਹੈ। ਤਾਂ ਮੈਂ ਬੇਨਤੀ ਕਰਦਾ ਕਿ ਢਾਈ ਤਿੰਨ ਸਾਲ ਹੋ ਗਏ, ਦੋ ਵਾਰੀ ਆਪਾਂ ਉਦਘਾਟਨ ਕਰ ਚੁੱਕੇ ਹਾਂ, ਅਜੇ ਤੱਕ ਉਹ ਚਾਲੂ ਕਿਉਂ ਨਹੀਂ ਹੋਇਆ? ਕਿੰਨੀ ਦੇਰ ਲੱਗੂਗੀ ਉਹਨੂੰ ਚਾਲੂ ਕਰਨ ਤੇ? ਇਹਦੀ ਕੋਈ ਡੈਡਲਾਈਨ ਤਾਂ ਦਿਓ ਨਾ, ਕੋਈ ਟਾਈਮ ਬਾਉਂਡ ਤਾਂ ਕਰੋ। ਪਰ ਇਹ ਬਹੁਤ ਵੱਡਾ ਸਵਾਲ ਹੈ ਕਿ ਸਾਡੇ ਕੋਲ ਕੋਈ ਟਾਈਮ ਬਾਉਂਡ ਨਹੀਂ, ਸਿਰਫ ਤੇ ਸਿਰਫ ਗੱਲਾਂ ਹੈ। ਗੱਲਾਂ ਦੇ ਨਾਲ ਸਾਰਨਾ ਚਾਹੁੰਦੇ ਆ, ਪਰ ਗੱਲਾਂ ਦੇ ਨਾਲ ਸਰਦਾ ਨਹੀਂ, ਕਿਉਂਕਿ ਲੋਕ ਸਭ ਜਾਣਦੇ ਹੈ, ਲੋਕਾਂ ਦੇ ਸਾਰਾ ਕੁਝ ਸਮਝ ਆਉਂਦਾ ਹੈ। ਤਾਂ ਮੇਰੀ ਬੇਨਤੀ ਹੈ, ਇਹਨਾਂ ਦੋ ਤਿੰਨ ਸਵਾਲਾਂ ਦੇ ਜਵਾਬ ਹਲਕਾ ਇੰਚਾਰਜ ਜੀ ਜ਼ਰੂਰ ਦਿਓ, ਕਿਉਂਕਿ ਇਹ ਇਕੱਲੇ ਮੇਰੇ ਸਵਾਲ ਨਹੀਂ, ਹਲਕੇ ਦੇ ਲੋਕਾਂ ਦੇ ਸਵਾਲ ਵੀ।